ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਕਰਦੇ ਆਪਣੇ YouTube channel Majha_DairiesPb ਤੇ। ਅਸੀਂ ਗਏ ਸੀਗੇ ਰਮਦਾਸ ਵਾਲੀ ਸਾਈਡ ਤੇ, ਪੂਰੇ ਗਿੱਲ ਲਾਗੇ, ਗੱਗੋਮਾਹਲ ਦੇ ਲਾਗੇ।
ਸਾਨੂੰ ਨੀ ਕਿੱਧਰ ਆਈ ਆ ਕਿ ਬਸ ਇੱਥੇ ਰੱਖਦੀ ਆ। ਆਵੇ ਚਾਰ ਅਸੀਂ ਇਕੱਠੇ ਰੱਖੇ ਉਹਨਾਂ ਨੇ ਪਾਣੀ ਸਮਾਨ ਟਾਇਰ ਆਵੇ।
ਤੇ ਇੱਥੇ ਦੇਖੋ ਬਹੁਤ ਹੀ ਮਤਲਬ ਕਿ ਹੜ੍ਹ ਪੀੜਤਾਂ ਦੇ ਲਈ ਸੇ ਮਤਲਬ ਕਿ ਪਸ਼ੂਆਂ ਦੇ ਲਈ ਚਾਰਾ ਆਇਆ।
ਬਹੁਤ ਦੁਨੀਆ ਸੇਵਾ ਕਰਨ ਦੀ ਇੱਥੇ।
ਵੇਖੋ ਕਿ ਕਿੰਨੇ ਲੋਕੀ ਸੇਵਾ ਕਰ ਰਹੇ ਨੇ। ਤੇ ਅਸੀਂ ਗਏ ਸੀਗੇ ਪਾਣੀ ਦੇਖਣ ਲਾਗੇ ਦੇ ਪਿੰਡਾਂ ਦਾ। ਤੇ ਤੇ ਵੇਖੋ ਫਸਲਾਂ ਕਿੰਨੀਆਂ ਖਰਾਬ ਹੋਈਆਂ ਆ ਇਹ। ਤੇ ਪਾਣੀ ਦਾ ਪਾਣੀ ਵੇਖੋ, ਪਾਣੀ ਵੇਖ ਕੇ ਤੇ ਇੰਨਾ ਡਰ ਲੱਗ ਰਿਹਾ ਸੀਗਾ ਕਿ ਸਾਨੂੰ ਆਪਾਂ ਇਹ ਸੋਚ ਰਹੇ ਸੀ ਕਿ ਜਿਹੜੇ ਜਿਹੜੇ ਇਸ ਚੀਜ਼ ਨਾਲ ਸਰਵਾਈਵ ਕਰ ਰਹੇ ਤੇ ਉਹਨਾਂ ਨੂੰ ਉਹਨਾਂ 'ਤੇ ਕੀ ਬੀਤ ਰਿਹਾ ਹੋਊਗਾ, ਕਿ ਪਾਣੀ ਦਾ ਵਹਾਅ ਦੇਖ ਕੇ ਵੀ ਇਸ ਤਰ੍ਹਾਂ ਆਉਂਦਾ ਹਾਲੇ ਵੀ ਪਾਣੀ, ਮੀਨਸ ਕਿ ਰਾਵੀ ਦਾ ਪਾਣੀ ਵੀ ਕਹਿੰਦੇ ਸੀ ਕੱਲ੍ਹ ਚੜ੍ਹਿਆ ਸੀਗਾ ਫਿਰ ਦੁਬਾਰਾ।
ਉਹ ਵੀ ਪਾਣੀ ਕਿੰਨਾ ਛੱਲਾਂ ਮਾਰਨ ਡਿਆ।
ਤੇ ਵੇਖੋ ਫਸਲਾਂ ਖਰਾਬ ਹੋਈਆਂ,
ਆਹ ਵੇਖੋ ਇੱਧਰੋਂ ਪਾਣੀ ਆਉਣ ਡਿਆ।
ਕਿ ਇਹ ਫਸਲਾਂ ਤੇ ਤਬਾਹੀ ਹੋ ਗਈਆਂ ਨਾ, ਕਿੰਨਾ ਨੁਕਸਾਨ ਹੋਇਆ ਆ। ਦੇਖ ਕੇ ਬਹੁਤ ਦੁੱਖ ਹੁੰਦਾ ਸੀਗਾ ਕਿ ਇਸ ਇਸ 'ਤੇ ਤੇ ਕੋਈ ਜ਼ੋਰ ਵੀ ਨਹੀਂ ਚੱਲ ਸਕਦਾ ਕਿ।
ਸਹੀ ਗੱਲ ਆ। ਪਾਰ ਹੋਈ ਹੈ ਤੇ।
ਆਹ ਵੇਖੋ ਸੱਕੀ ਸੱਕੀ ਦਾ ਪਾਣੀ ਵੇਖੋ ਚੜ੍ਹਿਆ ਪਿਆ ਹੈ ਪੂਰਾ। ਇਹ ਕਿ ਬਾਰਿਸ਼ ਨਹੀਂ ਸੀਗੀ, ਨਹੀਂ ਤੇ ਤਿੰਨ ਦਿਨ ਲਗਾਤਾਰ ਬਾਰਿਸ਼ ਹੁੰਦੀ ਰਹੀ, ਪਰ ਬਾਰਿਸ਼ ਕਰਕੇ ਬਹੁਤ ਨੁਕਸਾਨ ਵੀ ਹੁੰਦਾ ਆ।
ਹਾਂ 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 ਨਾ ਨਾ ਪਾਣੀ ਚੜ੍ਹਨ
ਇਹ ਕਿ ਧੁੱਪ ਲੱਗਣ ਨਾਲ ਇਹ ਆ ਕਿ ਪਾਣੀ ਸੁੱਕੂਗਾ ਜਲਦੀ।
ਵੇਖਣ ਦੇ
ਇਹ ਹੈਗਾ ਸੀ ਚਮਿਆਰੀ ਰੋਡ ਤੋਂ ਜਾ ਕੇ ਸਿੱਧਾ
ਆਹੋ, ਕਹਿੰਦੇ ਕਨੈਕਸ਼ਨ ਬੰਦ ਕਰ ਦੋ ਹੁਣ।
ਹੂੰ।
ਹਰੜ ਕਲਾਂ ਦੇ ਵੱਲ ਲਾਗੇ ਪਿੰਡਾਂ ਦੇ ਨਾਂ ਸੀਗੇ, ਦੇਖੇ ਸੀ ਅਸੀਂ ਬੋਰਡ ਲੱਗੇ ਹੋਏ।
ਇਹ ਸੜਕ ਤੋਂ ਆਰ ਪਾਰ ਪਾਣੀ ਜਾਣ ਡਿਆ ਸੀ ਜਿੱਦਣ ਅਸੀਂ ਗਏ ਹਾਂ।
ਹਾਂ, ਕੋਈ ਐਂ ਲੱਗ ਰਿਹਾ ਕਿ ਕੋਈ ਦਰਿਆ ਹੀ ਹੁੰਦਾ ਹੈ, ਕਿ ਕੁਛ ਨਹੀਂ ਦਿਖ ਰਿਹਾ ਬਸ ਪਾਣੀ ਤੋਂ ਇਲਾਵਾ, ਕਿ ਫਸਲਾਂ ਤਬਾਹ ਹੀ ਹੋ ਗਈਆਂ ਪੂਰੀਆਂ।
ਥੋੜੀ ਥੋੜੀ ਹੁਣ ਸੜਕ ਸੁੱਕ ਸੁੱਕ ਗਈ, ਪਾਣੀ ਲੱਗ ਗਈ ਆ। ਉਹ ਜਿਹੜੀ ਬਾਜ ਵਾਲੀ ਕੋਠੀ ਜਿਹਦੇ ਗੁੜ ਜਾਂਦਾ ਆਹ ਸਾਹਮਣੇ।
ਉਹ ਸਾਹਮਣੇ ਬਾਜ ਕੇ ਬਲਦ।
ਆਹ ਹਾਂ, ਬਲਦ ਬਲਦ ਆਹ ਬਲਦ ਆਹ ਸਾਹਮਣੇ।
ਉਹਨਾਂ ਨੇ ਕਨੈਕਸ਼ਨ ਆਏ।
ਵਾਹਿਗੁਰੂ ਮਿਹਰ ਕਰੇ ਔਰ
ਅੱਛਾ ਅੱਛਾ।
ਠੀਕ ਹੈ, ਠੀਕ ਹੈ।
ਪਰਿਵਾਰਾਂ ਜੋ ਵੀ ਜਿਨ੍ਹਾਂ ਦੇ ਪਰਿਵਾਰਾਂ 'ਤੇ ਇਸ ਤਰ੍ਹਾਂ ਇਹ ਸਭ ਬੀਤਿਆ, ਉਹਨਾਂ ਨੂੰ ਹਿੰਮਤ ਦੇਵੇ।
ਹਾਂਜੀ। ਹਾਂ, ਨਹੀਂ ਨਹੀਂ, ਹਾਂਜੀ ਹਾਂਜੀ, ਜਾਣਾ ਚਾਹੀਦਾ ਤੇ।
ਆਹ ਦੇਖੋ ਜਿੱਥੋਂ ਪਾਣੀ ਦਾ ਵਹਾਅ ਆਉਂਦਾ ਹੋਏਗਾ ਨਾ, ਮੈਂ ਪ੍ਰੋਪਰ ਤੁਹਾਨੂੰ ਦਿਖਾਵਾਂਗੀ। ਉੱਥੋਂ ਮਤਲਬ ਕਿ ਨੀਚੇ ਸੜਕ ਦੇ ਥੱਲੇ ਉਹਦੀ ਪਾਣੀ ਆ ਰਿਹਾ ਸੀਗਾ। ਅਤੇ ਇਹ ਇਨ ਫਿਊਚਰ ਟੁੱਟਣ ਦਾ ਵੀ ਡਰ ਹੈਗਾ ਕਿ ਇਹ ਸੜਕ ਟੁੱਟ ਵੀ ਸਕਦੀ ਆ ਪਾਣੀ ਦੇ ਬਹਾਵ ਕਰਕੇ। ਦੇਖੋ ਕਿੰਨਾ ਪਾਣੀ ਆ ਰਿਹਾ ਹੈ।
ਆਹ ਰਸਤਾ ਜਾਣ ਡਿਆ, ਆਹ ਹੀ ਸੜਕ ਜਾਣ ਡਈ, ਆਹ ਹੀ ਸੜਕ ਮਾਸੀ, ਆਹ ਹੀ ਸੱਚ ਲੱਭਣ ਨੀ ਡਈ।
ਆਹ ਸਿੱਧਾ ਆਹ ਸੜਕ ਸਿੱਧੇ ਥਾਂ ਨਹੀਂ, ਇਹੋ ਹੀ ਅੱਗੇ
ਮੈਂ ਕਿਹਾ ਉਹ ਸੜਕ ਕਿੱਥੇ ਚਲ ਗਈ ਆ? ਆਹੋ, ਆਹ ਜਿਹੜਾ ਟਰਾਲਾ ਸਾਹਮਣੇ ਲੱਭਦਾ ਸੀ, ਆਹ ਹੀ।
ਆਉਂਦੀ ਆ ਬੱਸ, ਨਹੀਂ ਆਉਂਦਾ ਲੈ ਕੇ ਕਿੱਧਰ ਨੂੰ।
ਆਹੋ।
ਇੱਥੇ ਕੁ ਖਿਲਾਰਿਓ ਮਾੜਾ ਜਿਹਾ।
ਆਹ ਕੋਠੀ ਦੀਦੀ ਜੈਕ ਨਾਲ ਚੁੱਕੀ ਆ ਦੀਦੀ।
ਉਹ ਵੀ ਸੜਕ
ਹਾਂ।
ਆ ਟਰਾਲੇ ਵਾਲੀ ਕੋਠੀ ਨਾ ਪਹਿਲਾਂ ਹੋਰ ਸੀ ਨਾ, ਤੇ ਇਹਨਾਂ ਨੇ ਜੈਕ ਚ- ਚੁੱਕ ਕੇ ਜੈਕ ਨਾਲ ਤਾਂ ਕੀਤੀ ਆ ਨਵੀਂ ਕੋਠੀ ਆ ਟਰਾਲੇ ਵਾਲੀ। ਅਸੀਂ ਜਦੋਂ ਲੰਘਦੇ ਸੀ ਨਾ।
ਵੇਖੋ, ਉਤਰਿਆ ਜਾਊਗਾ।
ਹਾਂ, ਇੱਕ ਮਿੰਟ। ਤੁਸੀਂ ਆ ਪਾਣੀ ਦੇਖ ਰਹੇ ਹੋ, ਆ ਪਾਣੀ ਐਂ ਲੱਗਦਾ ਕਿ ਜਿਵੇਂ ਸਮੁੰਦਰ ਹੀ ਹੁੰਦਾ ਆ। ਤੇ ਜੇ ਆ ਜਿਹੜੇ ਇਸ ਤੋਂ ਮਤਲਬ ਕਿ ਆ ਪਾਣੀ ਤੋਂ ਪਾਰ ਨਾ ਘਰ ਸੀਗੇ, ਤੇ ਉਹਨਾਂ ਲਈ ਕੋਈ ਰਸਤਾ ਵੀ ਨਹੀਂ ਹੈਗਾ ਕਿ ਉਹਨਾਂ ਦੇ ਤੱਕ ਮਤਲਬ ਕਿ ਆਉਣ ਜਾਣ ਲਈ ਉਹਨਾਂ ਨੂੰ ਮਤਲਬ ਕਿ ਮੇਨ ਰੋਡ 'ਤੇ। ਤੇ ਉਹ ਦੇਖੋ ਕਿਵੇਂ ਆਉਂਦੇ ਜਾਂਦੇ ਹੋਣਗੇ। ਬੜਾ ਹੀ ਦੁੱਖ ਹੁੰਦਾ ਕਿ ਇਹ ਚੀਜ਼ਾਂ ਦਾ ਕਿ ਇੱਥੇ ਆ ਇੱਕ ਗਾਂ ਦਾ ਬੱਚਾ ਸੀਗਾ ਕਿ ਜਿਹੜਾ ਇੱਧਰ ਸੀ ਪਾਣੀ ਵਿੱਚ ਡੁੱਬਿਆ ਪਿਆ ਸੀਗਾ। ਮੇਬੀ ਵੀਡੀਓ ਵਿੱਚ ਕੈਪਚਰ ਹੋਵੇ ਉਹ ਵੀ। ਤੇ ਮਤਲਬ ਕਿ ਆ ਮੇਨ ਰੋਡ 'ਤੇ ਅਸੀਂ ਖੜ੍ਹੇ ਸੀਗੇ ਪਾਣੀ ਦੇ ਪਾਣੀ ਦੇ ਨੂੰ ਆ ਇੱਥੇ ਆਹ ਵੇਖੋ, ਦੇਖ ਰਿਹਾ ਥੋੜ੍ਹਾ ਗਾਂ ਦਾ ਬੱਚਾ। ਤੇ ਇਹ ਪਾਣੀ ਚੋਂ ਲੰਘਣਾ ਬੜਾ ਹੀ ਮੁਸ਼ਕਿਲ। ਵੇਖੋ ਕਿੰਨਾ ਮਤਲਬ ਕਿ ਇਸ ਪਾਣੀ ਵਿੱਚ ਕੀ ਕੁਛ ਹੋਏਗਾ, ਫਸਲਾਂ ਸਾਰੀਆਂ ਡੁੱਬੀਆਂ ਪਈਆਂ ਆ ਤੇ ਬਹਾਵ ਵੀ ਹਜੇ ਵੀ ਪਾਣੀ ਦਾ ਐ ਕਿ ਜਿਸ ਤਰ੍ਹਾਂ ਕਿਸੇ ਸਮੁੰਦਰ ਦਾ ਪਾਣੀ ਚੱਲ ਰਿਹਾ ਆ। ਇੱਥੇ ਤੁਹਾਨੂੰ ਦਿਖੇਗਾ ਜਿੱਧਰੋਂ ਮਤਲਬ ਕਿ ਸੜਕ ਦੇ ਪਾਰ ਤੋਂ ਪਾਣੀ ਆਉਂਦਾ ਨੀਚੋਂ ਦੀ, ਨੀਚੇ ਵਾਲੀ ਸਾਈਡ ਤੋਂ। ਹਾਂ, ਐ ਮਤਲਬ ਕਿ ਪੂਰਾ ਜ਼ੋਰ ਨਾਲ ਪਾਣੀ ਆ ਰਿਹਾ ਆ ਤੇ ਇਹ ਨੀਚੇ ਸੜਕ ਦੇ ਨੀਚੇ ਦੇ ਵਿੱਚੋਂ ਦੀ ਆ ਰਿਹਾ ਸੀਗਾ ਪਾਣੀ। ਤੇ ਇੱਧਰ ਵਾਲੀ ਫਸਲ ਫਿਰ ਵੀ ਬਚ ਬਚ ਸਕਦੀ ਸੀ ਅਗਰ ਪਾਣੀ ਇੱਥੇ ਹੀ ਰੁਕ ਜੇ। ਤੇ ਅੱਗੇ ਜਾ ਕੇ ਮਤਲਬ ਕਿ ਜੇ ਜਿਹੜੇ ਥੋੜ੍ਹੀ ਮਤਲਬ ਕਿ ਆ ਆਹ ਕਿੱਲੇ ਤੋਂ ਅਗਲੇ ਕਿੱਲੇ 'ਤੇ ਫਸਲ ਬਚ ਸਕਦੀ ਆ ਜੇ ਪਾਣੀ ਰੁਕ ਜੇ ਇੱਥੇ ਤੇ। ਪਰ ਪਾਣੀ ਦਾ ਵਹਾਅ ਦੇਖ ਕੇ ਲੱਗਦਾ ਨਹੀਂ ਕਿ ਪਾਣੀ ਰੁਕੇਗਾ ਹਾਲੇ, ਪਾਣੀ ਆਈ ਜਾ ਰਿਹਾ ਪਿੱਛੋਂ, ਕਿਉਂਕਿ ਰਾਵੀ ਦਾ ਪਾਣੀ ਵੀ ਚੜ੍ਹਿਆ ਸੀਗਾ, ਫਿਰ ਕਹਿੰਦੇ ਦੁਬਾਰਾ ਦੋ ਦੋ ਫੁੱਟ ਚੜ੍ਹਿਆ ਸੀਗਾ।
ਪਾਣੀ ਇੰਨੇ ਫਲੋ ਨਾਲ ਆਈ ਜਾ ਰਿਹਾ ਸੀ ਨਾ। ਵਾਹਿਗੁਰੂ ਮਿਹਰ ਕਰੇ ਸਭ 'ਤੇ। ਅਤੇ ਸੰਗਤ ਵੀ ਮਤਲਬ ਕਿ ਇੰਨੀ ਆ ਰਹੀ ਹੈ ਉਹਨਾਂ ਦੀ ਸੇਵਾ ਕਰਨ ਲਈ, ਮਤਲਬ ਕਿ ਬਹੁਤ ਮਤਲਬ ਕਿ ਆਪਾਂ ਜਿੰਨੀਆਂ ਵੀ ਟਰਾਲੀ ਰਸਤੇ 'ਚ ਆ ਰਹੇ ਸੀ, ਇੰਨੀਆਂ ਟਰਾਲੀਆਂ ਭਰ ਭਰ ਕੇ ਆ ਰਹੀਆਂ ਸੀਗੀਆਂ। ਧੰਨ ਉਹ ਜਿਹੜੇ ਸੇਵਾ ਕਰ ਰਹੇ ਨੇ, ਮਤਲਬ ਕਿ ਦੂਰਾਂ ਦੂਰਾਂ ਤੋਂ ਲੋਕ ਸੇਵਾ ਕਰਨ ਲਈ ਆ ਰਹੇ ਨੇ ਅਤੇ ਇੰਨਾ ਰਾਸ਼ਨ ਲੈ ਕੇ ਆ ਰਹੇ ਨੇ, ਇਹ ਪਸ਼ੂਆਂ ਲਈ ਵੱਖਰਾ ਰਾਸ਼ਨ, ਮਤਲਬ ਕਿ ਬਹੁਤ ਹੀ ਵਾਹਿਗੁਰੂ ਨੇ ਇੰਨੀ ਹਿੰਮਤ ਦਿੱਤੀ ਹਰ ਇੱਕ ਇਨਸਾਨ ਦੇ ਮਨ 'ਚ। ਵੇਖੋ, ਐਵੇਂ ਲੱਗ ਰਿਹਾ ਕਿ ਅਸਰ ਮਤਲਬ ਕਿ ਦਰਿਆ ਹੀ ਹੈ ਕੋਈ, ਜਦੋਂ ਪਾਣੀ ਸਮੁੰਦਰ ਦੇ ਵਿੱਚ ਪਾਣੀ ਚੱਲ ਰਿਹਾ, ਪਰ ਇਹ ਹੈ ਕਿ ਲੋਕਾਂ ਦੀਆਂ ਪੈਲੀਆਂ ਨੇ ਜਿਨ੍ਹਾਂ ਵਿੱਚ ਪਾਣੀ ਖੜ੍ਹਾ ਆ। ਇਹ ਫਸਲ ਤਾਂ ਮਤਲਬ ਕਿ ਖਰਾਬ ਹੀ ਹੋ ਚੁੱਕੀ ਹੈ ਪ੍ਰੋਪਰ।
ਇਹ ਆਹ ਉੱਥੋਂ ਉਹਦੇ ਲਾਗੇ ਵਾਲਾ ਬੰਨ ਟੁੱਟਿਆ ਆ। ਹਾਂ, ਉੱਥੋਂ ਜਿਹੜਾ ਸਾਰਾ ਪਾਣੀ ਹੈ ਨਾ ਉੱਥੋਂ
ਆ ਸੱਕੀ ਆ।
ਜਾਣ ਡਿਆ ਉੱਥੋਂ। ਆਹ ਵੇਖੋ, ਇੱਥੋਂ ਟੁੱਟਾ ਤੇ ਆਹ ਵੇਖ ਨਾਲ ਹੀ। ਚੱਲ ਨਹੀਂ ਆਉਂਦੀ।
ਉਹ ਨਹੀਂ, ਅੱਗੋਂ ਜਾ ਕੇ ਟੁੱਟਾ ਮੜੀਆਂ ਮੜੀਆਂ ਲਾਗੋਂ ਟੁੱਟਾ ਸੀ ਨਾ।
ਨਹੀਂ, ਉਹ ਵੇਖੋ ਸਾਹਮਣੇ ਦਿਖਣ ਡਿਆ ਆ। ਉਹ ਵੇਖੋ ਉੱਥੇ ਸਾਹਮਣੇ ਟੁੱਟਾ ਉੱਥੋਂ। ਆਹ ਸੱਕੀ ਦਾ ਪਾਣੀ ਆਇਆ ਸਾਰਾ।
ਉਹ ਗੱਗੋ ਮਾਲੀਆਂ ਦੇ ਡੇਰੇ ਸਾਹਮਣੇ।
ਆਹ ਵੇ ਕਿਸੇ ਦਾ ਘਰ, ਖਿੜਕੀਆਂ ਵੇਖੋ ਕਿੰਨੀਆਂ
ਆਹ ਜਿਹੜਾ ਘਰ ਸੀ ਨਾ, ਇਹਦੇ ਇਹਦੇ ਅੰਦਰ ਵੀ ਪਾਣੀ ਦੇਖਿਆ ਸੀ
ਅੰਦਰਾਂ ਚ
ਅੰਦਰਾਂ ਚ ਪਾਣੀ,
ਆਪਾਂ, ਮਤਲਬ ਕਿ ਪੂਰਾ ਕੈਪਚਰ ਨਹੀਂ ਹੋ ਪਾਇਆ ਮੇਰੇ ਕੋਲ, ਅਤੇ ਉਹ 'ਚ ਪੂਰਾ ਅੰਦਰ ਪਾਣੀ ਗਿਆ ਹੋਇਆ ਸੀਗਾ, ਭਰਿਆ ਪਿਆ ਸੀ ਪਾਣੀ ਨਾਲ।
ਪਾਣੀ ਗਿਆ। ਅੰਦਰ ਪਾਣੀ। ਆਹ ਵੇ ਇੱਧਰ ਵੀ ਪਾਣੀ ਆਇਆ ਕਿੰਨਾ ਆਉਂਦਾ ਸੀ।
ਆਹ ਦੇਖੋ, ਟਰਾਲੀਆਂ ਆ ਰਹੀਆਂ, ਟਰੈਕਟਰ ਆ ਰਹੇ ਆ ਸੇਵਾ ਲਈ, ਇਸ ਰਾਸ਼ਨ ਵਗੈਰਾ, ਸਮਾਨ ਵਗੈਰਾ ਲੈ ਕੇ ਆ ਰਹੇ ਆ ਜੇ ਹਰ ਪੀ ਹੜ੍ਹ ਪੀੜਤਾਂ ਦੇ ਲਈ। ਮਤਲਬ ਕਿ ਅਸੀਂ ਰਾਹ 'ਚ ਆਉਂਦੇ ਬਹੁਤ ਹੀ ਟਰਾਲੀਆਂ ਵੇਖੀਆਂ ਵੀ ਇੰਨੀ ਇੰਨੀ ਦੂਰਾਂ ਤੋਂ ਆ ਰਹੇ ਸੀ ਸੰਗਤ ਜਿਹੜੀ ਸੇਵਾ ਕਰਨ ਲਈ। ਆਹ ਦੇਖੋ, ਆਹ ਮੇਨ ਰੋਡ ਹੈ ਅਜਨਾਲੇ ਵਾਲਾ, ਉੱਥੇ ਸੰਗਤ, ਮਤਲਬ ਕਿ ਸਾਨੂੰ ਇਸ ਰੋਡ 'ਤੇ, ਮੇਨ ਰੋਡ 'ਤੇ ਬਹੁਤ ਹੀ ਟਰਾਲੀਆਂ ਦੇਖੀਆਂ ਸੀ ਜੋ ਰਾਸ਼ਨ ਲੈ ਕੇ ਆ ਰਹੀਆਂ, ਪਸ਼ੂਆਂ ਦੇ ਚਾਰਾ ਲੈ ਕੇ ਆ ਰਹੀਆਂ।
ਵਾਹਿਗੁਰੂ ਸਰਬੱਤ ਦਾ ਭਲਾ ਕਰੇ। ਬਹੁਤ ਬਹੁਤ ਧੰਨਵਾਦ।